ਸ਼ਲੋਕ ਮਹਿਲਾ ਪਹਿਲਾ। ਨਾਨਕ ਮੇਰ ਸਰੀਰ ਕਾ ਇਕ ਰਥ ਇਕ ਰਥਾਵੋ। ਗੁਰੂ ਸਾਹਿਬ ਜੀ ਮਹਾਰਾਜ ਜੀ ਨੇ ਇਸ ਸ਼ਲੋਕ ਦੇ ਅੰਦਰ, ਅੱਗੇ ਮੈਂ ਬੇਨਤੀ ਕਰਾਂਗਾ, ਮੈਂ ਛੋਟੀ ਜਿਹੀ ਸੰਖੇਪ ਜਿਹੀ ਬੇਨਤੀ ਕਰ ਰਿਹਾ। ਇਸ ਸ਼ਲੋਕ ਦੇ ਅੰਦਰ ਸਾਹਿਬ ਜੀ ਨੇ ਚਾਰ ਯੁੱਗਾਂ ਦਾ ਜ਼ਿਕਰ ਕੀਤਾ ਹੈ ਵੀ ਇਸ ਯੁੱਗਾਂ ਦੇ ਅੰਦਰ ਕਿਹੜੀ ਕਿਹੜੀ ਮੱਤ ਜਿਹੜੀ ਸੀ ਉਹ ਚੱਲ ਰਹੀ ਸੀ। ਹਰ ਇੱਕ ਯੁੱਗ ਦੇ ਵਿੱਚ ਉਸ ਮੱਤ ਦਾ ਜਿਹੜਾ ਉਹ ਜ਼ਿਕਰ ਕੀਤਾ ਹੈ। ਆਪ ਜੀ ਸਮਝਣ ਦਾ ਯਤਨ ਕਰਿਓ। ਗੁਰੂ ਸਾਹਿਬ ਜੀ ਨੇ ਆਰੰਭਤਾ ਚੋਂ ਬਖਸ਼ਿਸ਼ ਕੀਤੀ ਹੈ ਵੀ ਨਾਨਕ ਮੇਰ ਸਰੀਰ ਕਾ। ਮੇਰ ਦਾ ਭਾਵ ਹੈ, ਆਪ ਜੀ ਜਾਣੂ ਹੋ, ਸੁਮੇਰ ਪਰਬਤ ਹੈ। ਸਾਰੇ ਪਰਬਤਾਂ ਨਾਲੋਂ ਸਭ ਤੋਂ ਵੱਡਾ ਪਰਬਤ ਸੁਮੇਰ ਪਰਬਤ ਹੈ। ਉਹਦੀ ਉਦਾਹਰਨ ਲਿੱਤੀ ਸਾਹਿਬ ਜੀ ਨੇ। ਫਿਰ ਅੱਗੇ ਫਿਰ ਸਮਝਾਇਆ ਸਾਹਿਬ ਜੀ ਨੇ, ਜਿਵੇਂ ਇੱਕ ਇੱਕ ਸੌ ਅੱਠ ਮਣਕਿਆਂ ਦੀ ਮਾਲਾ ਹੁੰਦੀ ਹੈ ਤੇ ਉਹਦੇ ਚ ਇੱਕ ਮੇਰੂ ਮਣਕਾ ਹੁੰਦਾ ਸਭ ਤੋਂ ਮੇਨ, ਸਾਰੇ ਮਣਕਿਆਂ ਦੇ ਵਿੱਚੋਂ ਸਭ ਤੋਂ ਮੇਨ ਉਹ ਮਣਕਾ ਹੁੰਦਾ ਜਿਹਨੂੰ ਮੇਰੂ ਮਣਕਾ ਕਹਿੰਦੇ ਨੇ, ਇੱਕ ਸੌ ਅੱਠ ਦੀ ਮਾਲਾ ਦੀ। ਹੁਣ ਗੁਰੂ ਸਾਹਿਬ ਜੀ ਮਹਾਰਾਜ ਜੀ ਕਹਿੰਦੇ ਜਿਵੇਂ ਸਭ ਤੋਂ ਪਰਬਤਾਂ ਨਾਲੋਂ ਸਭ ਤੋਂ ਉੱਤਮ ਤੇ ਵੱਡਾ ਪਰਬਤ ਸੁਮੇਰ ਪਰਬਤ ਹੈ, ਇੱਕ ਸੌ ਅੱਠ ਮਣਕਿਆਂ ਦੀ ਮਾਲਾ ਦੇ ਵਿੱਚੋਂ ਸਭ ਤੋਂ ਉੱਤਮ ਜਿਹੜਾ ਹੈ ਉਹ ਮੇਰੂ ਮਣਕਾ ਹੈ। ਇਸੇ ਤਰ੍ਹਾਂ ਸਾਰੀ ਕੁਦਰਤ ਦੇ ਵਿੱਚੋਂ, ਸਾਰੀ ਜੂਨਾਂ ਦੇ ਵਿੱਚੋਂ ਸਭ ਤੋਂ ਉੱਤਮ ਜੂਨ ਮਨੁੱਖਾ ਜੂਨ ਹੈ। ਸਭ ਤੋਂ ਉੱਤਮ ਜਿਹੜੀ ਜੂਨ ਹੈ ਉਹ ਮਨੁੱਖਾ ਜੂਨ ਹੈ, ਜਾਂ ਸਭ ਤੋਂ ਸ਼ਿਰਮੌਣ ਜਿਹੜੀ ਜੂਨ ਹੈ ਉਹ ਮਨੁੱਖਾ ਜੂਨ ਹੈ। ਜਿੰਨੀ ਵੀ ਕੁਦਰਤ ਦੇ ਅੰਦਰ ਜੂਨਾਂ ਨੇ, ਸਾਰੀ ਜੂਨਾਂ ਦੇ ਵਿੱਚੋਂ ਜੇ ਚੁਰਾਸੀ ਲੱਖ ਜੂਨਾਂ ਨੇ, ਚੁਰਾਸੀ ਲੱਖ ਜੂਨਾਂ ਦੇ ਵਿੱਚੋਂ ਸਭ ਤੋਂ ਉੱਤਮ ਜੂਨ ਜੇ ਹੈ ਤੇ ਉਹ ਮਨੁੱਖਾ ਜੂਨ ਹੈ। ਸਾਹਿਬ ਜੀ ਮਹਾਰਾਜ ਜੀ ਕਹਿੰਦੇ ਨਾਨਕ ਮੇਰ ਸਰੀਰ ਕਾ ਇੱਕ ਰਥ, ਇੱਕ ਰਥ ਹੈ, ਇੱਕ ਰਥਾਵੋ। ਰਥਾਵੋ ਦਾ ਭਾਵ ਹੈ ਰਥ ਨੂੰ ਚਲਾਉਣ ਵਾਲਾ। ਹੁਣ ਇਸ ਰਥ ਨੂੰ ਚਲਾਉਣ ਵਾਲਾ ਸਾਹਿਬ ਜੀ ਕਹਿੰਦੇ ਇੱਕ ਮੱਤ ਹੈ, ਜਿਹੜੀ ਮੱਤ ਇਸ ਸਰੀਰ ਨੂੰ ਚਲਾ ਰਹੀ ਹੈ। ਕਿਉਂਕਿ ਮੱਤ ਹੈ ਤਾਂ ਮਨੁੱਖ ਸੰਸਾਰ ਦੇ ਵਿੱਚ ਚੰਗਾ ਜੀਵਨ ਬਸਰ ਕਰੇਗਾ। ਜੇ ਮੱਤ ਨਹੀਂ ਹੋਵੇਗੀ, ਅਸੀਂ ਆਖਦੇ ਨੇ ਵੀ ਤੂੰ ਸਹੀ ਤਰੀਕੇ ਨਾਲ ਨਹੀਂ ਜੀ ਸਕਦਾ, ਤੇਰੇ ਕੋਲ ਮੱਤ ਹੀ ਨਹੀਂ ਹੈ।
ਕਿਉਂਕਿ ਸਰੀਰ ਚੱਲਦਾ ਹੀ ਮੱਤ ਅਨੁਸਾਰ ਹੈ। ਚੰਗੀ ਮੱਤ ਹੋਵੇਗੀ ਤੇ ਚੰਗਾ ਜੀਵਨ ਬਸਰ ਕਰੇਗਾ, ਮਾੜੀ ਮੱਤ ਹੋਵੇਗੀ ਤੇ ਮਾੜਾ ਜੀਵਨ ਬਸਰ ਕਰੇਗਾ ਮਨੁੱਖ ਸੰਸਾਰ ਵਿੱਚ ਰਹਿ ਕੇ। ਗੁਰੂ ਸਾਹਿਬ ਜੀ ਨੇ ਸਮਝਾਇਆ ਵੀ ਨਾਨਕ ਮੇਰ ਸਰੀਰ ਕਾ ਇੱਕ ਰਥ ਇੱਕ ਰਥਾਵੋ, ਭਾਵ ਕਿ ਸਾਰੀ ਜੂਨਾਂ ਨਾਲੋਂ, ਜਿਹੜੀ ਮੈਂ ਵਿੱਚੋਂ ਬੇਨਤੀ ਕਰਨੀ ਹੈ, ਸਾਰੀ ਜੂਨਾਂ ਨਾਲੋਂ ਸਭ ਤੋਂ ਉੱਤਮ ਜੂਨ ਜੇ ਹੈ ਤੇ ਉਹ ਮਨੁੱਖਾ ਜੂਨ ਹੈ। ਗੁਰਬਾਣੀ ਦੇ ਅੰਦਰ ਵਾਰ-ਵਾਰ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਹੈ ਵੀ ਹੀਰੇ ਜੈਸਾ ਜਨਮ ਹੈ ਕੋਡੀ ਬਦਲੇ ਜਾਏ, ਵੀ ਬੜਾ ਉੱਤਮ ਜੀਵਨ ਹੈ ਮਨੁੱਖਾ ਜੀਵਨ ਜਿਹੜਾ ਹੈ, ਜਿਹਨੂੰ ਬਾਬਾ ਕਬੀਰ ਸਾਹਿਬ ਜੀ ਨੇ ਵੀ ਆਖਿਆ, ਕਬੀਰ ਮਾਨਸ ਜਨਮ ਦੁਲੰਭ ਹੈ ਹੋਏ ਨਾ ਬਾਰੋ ਬਾਰ, ਜਿਉ ਬਨ ਫਲ ਭਾਕੇ ਪਾਕੇ ਭੂਏ ਗਿਰੈ ਬਹੁਰ ਨ ਲਾਗੈ ਡਾਰ। ਮਾਨਸ ਜਨਮ ਦੁਲੰਭ ਹੈ, ਦੁਲੰਭ ਦਾ ਭਾਵ ਹੈ ਬੜੀ ਮੁਸ਼ਕਲ ਨਾਲ ਮਿਲਣਾ। ਤੇ ਆਪ ਜੀ ਜਾਣੋ ਵੀ ਜਿਹੜੀ ਚੀਜ਼ ਬੜੀ ਮੁਸ਼ਕਲ ਨਾਲ ਪ੍ਰਾਪਤ ਹੋਵੇ ਜਾਂ ਜਿਹੜੀ ਚੀਜ਼ ਜਿਹੜੀ ਮੁਸ਼ਕਲ ਨਾਲ ਮਿਲੇ ਤਾਂ ਹਮੇਸ਼ਾ ਕੀਮਤੀ ਹੁੰਦੀ ਹੈ। ਮੈਂ ਫਿਰ ਬਚਨ ਸਾਂਝਾ ਕਰਨ ਲੱਗਿਆ ਆਪ ਜੀ ਨਾਲ। ਬਾਬਾ ਕਬੀਰ ਸਾਹਿਬ ਜੀ ਨੇ ਆਖਿਆ ਵੀ ਬੜੀ ਮੁਸ਼ਕਲ ਨਾਲ ਦੇਹੀ ਮਿਲੀ ਹੈ। ਅਸਥਾਵਰ ਜੰਗਮ ਕੀਟ ਪਤੰਗਾ, ਅਨੇਕ ਜਨਮ ਕੀਏ ਬੋ ਰੰਗਾ। ਅਸਥਾਵਰ ਦਾ ਭਾਵ ਇੱਕ ਥਾਂ ਤੇ ਖੜੇ ਰਹਿਣ ਵਾਲੇ ਪਰਬਤ ਹੋ ਗਏ, ਦਰਖਤ ਹੋ ਗਏ, ਇਹਨਾਂ ਵਿੱਚੋਂ ਵੀ ਨਿਕਲ ਕੇ ਆਏ ਹਾਂ ਅਸੀਂ। ਜੰਗਮ ਕੀਟ ਪਤੰਗਾ, ਜੰਗਮ ਦਾ ਪਸ਼ੂ ਤੇ ਪੰਛੀ ਹੋ ਗਏ, ਕੀੜੇ ਪਤੰਗੇ ਰਿੰਗਣ ਵਾਲੇ ਹੋ ਗਏ। ਅਨੇਕ ਜਨਮ, ਇੱਥੇ ਇੱਕ ਜਨਮ ਦੀ ਗੱਲ ਨਹੀਂ ਕੀਤੀ, ਜਿਹਨੂੰ ਅਸੀਂ ਪੜ੍ਹਦੇ ਹਾਂ ਨਾ ਕਈ ਜਨਮ ਭਏ ਕੀਟ ਪਤੰਗਾ, ਇੱਥੇ ਵੀ ਬਾਬਾ ਕਬੀਰ ਸਾਹਿਬ ਜੀ ਆਖਦੇ ਨੇ ਅਨੇਕ ਜਨਮ। ਜੇ ਕੀੜਿਆਂ ਦੀ ਗੱਲ ਕਰੀਏ ਤਾਂ ਇੱਕ ਜਨਮ ਨਹੀਂ, ਅਨੇਕ ਹੀ ਜਨਮ ਅਸੀਂ ਕੱਢ ਕੇ ਆਏ ਹਾਂ। ਕਿੰਨਾ ਸਫ਼ਰ ਤੈਅ ਕਰਨਾ ਪਿਆ, ਕਿੰਨਾ ਸਮਾਂ ਬਤੀਤ ਕਰਨਾ ਪਿਆ ਇਸ ਮਨੁੱਖਾ ਜੀਵਨ ਲਈ। ਕੋਈ ਵੀ ਮਨੁੱਖ ਕੋਈ ਮੰਜ਼ਿਲ ਹਾਸਲ ਕਰਦਾ ਏ ਜਾਂ ਆਪਣਾ ਨਿਸ਼ਾਨਾ ਪ੍ਰਾਪਤ ਕਰਦਾ ਏ ਤੇ ਉਹ ਆਖਦਾ ਜੀ ਬੜਾ ਲੰਬਾ ਸਮਾਂ ਮੈਨੂੰ ਇਹ ਸਮਾਂ ਬਤੀਤ ਕਰਨਾ ਪਿਆ, ਬੜਾ ਲੰਬਾ ਸਮਾਂ ਮੈਨੂੰ ਇਸ ਥਾਂ ਤੇ ਭੁਗਤਣਾ ਪਿਆ, ਆਹ ਕੁਝ ਕਰਨਾ ਪਿਆ, ਫਿਰ ਮੈਂ ਆਪਣੇ ਨਿਸ਼ਾਨੇ ਤੇ ਪਹੁੰਚਿਆ ਹਾਂ। ਤੇ ਬੜੀ ਕੀਮਤੀ ਚੀਜ਼ ਹੈ ਉਹਦੇ ਵਾਸਤੇ। ਮਨੁੱਖਾ ਜੀਵਨ ਬੜਾ ਕੀਮਤੀ ਜੀਵਨ ਹੈ ਜੀ।
ਤੇ ਇਹ ਸਾਹਿਬ ਜੀ ਕਹਿੰਦੇ ਵੀ ਬੜੀਆਂ ਜੂਨਾਂ ਚੋਂ ਨਿਕਲ ਕੇ ਆਏ ਆ, ਫਿਰ ਇਹ ਸਾਨੂੰ ਮਿਲਿਆ ਕਿੱਥੇ ਜਾ ਕੇ। ਅਨੇਕ ਜਨਮ ਕੀਏ ਬੋ ਰੰਗਾ, ਐਸੇ ਘਰ ਹਮ ਬਹੁਤ ਬਸਾਏ, ਜਬ ਹਮ ਰਾਮ ਗਰਭ ਹੋਏ ਆਏ। ਕਹਿੰਦੇ ਹੇ ਰਾਮ, ਹੇ ਭਗਵਾਨ, ਐਸੇ ਗਰਭ ਚੋਂ ਅਸੀਂ ਬਹੁਤ ਨਿਕਲੇ ਆ, ਘਰ ਬੜੇ ਵਸਾਏ ਆ ਜੀ ਅਸੀਂ। ਮੈਂ ਬੇਨਤੀ ਕਰ ਰਿਹਾ ਵੀ ਇਹ ਬੜੀ ਮੁਸ਼ਕਲ ਨਾਲ ਮਿਲਿਆ ਸਾਨੂੰ, ਪਤਾ ਨਹੀਂ ਕਿੰਨੀਆਂ ਕੁ ਜੂਨਾਂ ਅਸੀਂ ਕੱਢ ਕੇ ਆਏ ਆ, ਕਿੰਨੇ ਹੀ ਅਸੀਂ ਇਹਨਾਂ ਕੀੜੇ ਪਤੰਗਾ ਜੂਨਾਂ ਦੇ ਰੰਗਾਂ ਵਿੱਚੋਂ ਨਿਕਲ ਕੇ ਆਏ ਆ, ਤੇ ਫਿਰ ਸਾਨੂੰ ਇਹ ਮਾਨਸ ਜਨਮ ਮਿਲਿਆ ਏ। ਤੇ ਜਿਹੜੀ ਚੀਜ਼ ਮੁਸ਼ਕਲ ਨਾਲ ਮਿਲੀ ਹੋਵੇ ਤੇ ਜਿਹੜੀ ਚੀਜ਼ ਕੀਮਤੀ ਹੋਵੇ, ਉਹਨੂੰ ਮਨੁੱਖ ਸੰਭਾਲਦਾ ਬੜਾ ਏ, ਆਪਣੇ ਨਾਲੋਂ ਵੀ ਜ਼ਿਆਦਾ ਸੰਭਾਲਦਾ ਉਹਨੂੰ। ਅਸੀਂ ਮਹਿਸੂਸ ਕਰ ਸਕਦੇ ਹਾਂ ਇਸ ਗੱਲ ਨੂੰ ਵੀ ਸਾਡੇ ਘਰ 'ਚ ਕੋਈ ਪਦਾਰਥ ਹੈ ਜਿਹੜਾ ਬੜਾ ਕੀਮਤੀ ਹੈ ਤੇ ਉਹਨੂੰ ਅਸੀਂ ਬੜੇ ਸਪੈਸ਼ਲ ਤਰੀਕੇ ਨਾਲ ਸੰਭਾਲ ਕੇ ਰੱਖਿਆ ਹੋਵੇਗਾ। ਉਹ ਸੋਨਾ ਹੈ, ਚਾਂਦੀ ਹੈ, ਹੀਰੇ ਜਵਾਹਰਾਤ ਹੈ, ਜੋ ਵੀ ਚੀਜ਼ ਹੈ ਜੀ, ਜਿਹੜੀ ਸਾਡੀ ਨਿਗਾਹ 'ਚ ਕੀਮਤੀ ਹੋਵੇਗੀ ਉਹਨੂੰ ਅਸੀਂ ਸੰਭਾਲ ਕੇ ਰੱਖਾਂਗੇ ਹਮੇਸ਼ਾ। ਹੁਣ ਗੁਰੂ ਸਾਹਿਬ ਜੀ ਕਹਿੰਦੇ ਜਦੋਂ ਮਨੁੱਖ ਇਸ ਗੱਲ ਨੂੰ ਸਮਝ ਲੇਗਾ ਵੀ ਇਹ ਮਨੁੱਖਾ ਜੀਵਨ ਬੜਾ ਕੀਮਤੀ ਹੈ, ਇਹਨੂੰ ਸੰਭਾਲ ਲੇਗਾ। ਜਦੋਂ ਸਮਝਿਓ, ਜਦੋਂ ਮਨੁੱਖ ਇਸ ਗੱਲ ਨੂੰ ਸਮਝ ਲੇਗਾ ਵੀ ਆ ਜਿਹੜਾ ਮੈਨੂੰ ਜੀਵਨ ਮਿਲਿਆ ਨਾ, ਮਨੁੱਖਾ ਜੀਵਨ ਮਿਲਿਆ ਏ, ਬੜੇ ਸਮੇਂ ਬਾਅਦ ਮਿਲਿਆ ਤੇ ਇਹ ਬੜਾ ਕੀਮਤੀ ਹੈ ਤੇ ਦੁਬਾਰਾ ਮਿਲਣਾ ਵੀ ਨਹੀਂ ਹੈ, ਤੇ ਇਹ ਬੜਾ ਕੀਮਤੀ ਹੈ। ਜਿਸ ਦਿਨ ਇਹ ਸਮਝ ਲਿਆ ਵੀ ਇਹ ਬੜਾ ਕੀਮਤੀ ਹੈ ਤੇ ਮਨੁੱਖਾ ਜੀਵਨ ਨੂੰ ਸੰਭਾਲ ਲੇਗਾ। ਸੰਭਾਲੇਗਾ ਕਿਵੇਂ? ਗੱਲ ਤਾਂ ਇਸ ਜਾਂਚ ਦੀ ਹੈ ਜੀ ਵੀ ਮਨੁੱਖਾ ਜੀਵਨ ਨੂੰ ਸੰਭਾਲਣਾ ਕਿਵੇਂ ਹੈ। ਇਸ ਗੱਲ ਨੂੰ ਨਹੀਂ ਸਮਝ ਪਾਇਆ ਮਨੁੱਖ ਵੀ ਇਸ ਜੀਵਨ ਨੂੰ ਸੰਭਾਲਣਾ ਕਿਵੇਂ। ਜੇ ਵਿਕਾਰਾਂ ਦੇ ਚਿੱਕੜ 'ਚ ਡਿੱਗਿਆ ਤੇ ਡਿੱਗਿਆ ਹੀ ਰਹਿ ਗਿਆ, ਜੇ ਕਾਮ ਦੇ ਚਿੱਕੜ 'ਚ ਡਿੱਗਿਆ ਤੇ ਡਿੱਗਿਆ ਰਹਿ ਗਿਆ, ਝੂਠ ਦੇ ਚਿੱਕੜ 'ਚ ਡਿੱਗਿਆ ਤੇ ਡਿੱਗਿਆ ਹੀ ਰਹਿ ਗਿਆ। ਸਾਹਿਬ ਕਹਿੰਦੇ ਨਹੀਂ, ਇਹਨੂੰ ਸੰਭਾਲ। ਜਿਵੇਂ ਆਪਣੇ ਕੱਪੜਿਆਂ ਦੀ ਸੰਭਾਲ ਕਰਦਾ ਏ, ਕੋਈ ਦਾਗ ਨਾ ਲੱਗ ਜਾਏ, ਕੋਈ ਮਿੱਟੀ ਨਾ ਲੱਗ ਜਾਏ, ਕਿਉਂਕਿ ਪਤਾ ਜੇ ਦਾਗ ਲੱਗ ਗਿਆ ਤੇ ਮੈਂ ਚੰਗਾ ਨਹੀਂ ਲੱਗਾਂਗਾ, ਸੰਸਾਰ ਸਾਹਮਣੇ ਚੰਗਾ ਨਹੀਂ ਲੱਗਾਂਗਾ। ਸਾਹਿਬ ਕਹਿੰਦੇ ਇਸ ਮਨੁੱਖਾ ਜੀਵਨ ਨੂੰ ਵੀ ਇਸੇ ਤਰ੍ਹਾਂ ਸੰਭਾਲ, ਇਹਦੇ ਉੱਤੇ ਕਾਮ ਦਾ ਚਿੱਕੜ ਨਾ ਲੱਗੇ, ਫਿਰ ਤੂੰ ਚੰਗਾ ਨਹੀਂ ਲੱਗੇਗਾ। ਇਹਦੇ ਉੱਤੇ ਕ੍ਰੋਧ ਹੰਕਾਰ ਦਾ, ਬੁਰਿਆਈਆਂ ਦਾ ਚਿੱਕੜ ਨਾ ਲੱਗੇ, ਫਿਰ ਤੂੰ ਚੰਗਾ ਨਹੀਂ ਲੱਗੇਗਾ।
ਇਹਦੀ ਸੰਭਾਲ ਕਿਵੇਂ ਕਰਨੀ ਹੈ? ਗੁਰਬਾਣੀ ਦੇ ਅੰਦਰ ਬਹੁਤ ਸ਼ਬਦ ਮਿਲ ਜਾਣਗੇ ਤੁਹਾਨੂੰ। ਇਹਦੀ ਸੰਭਾਲ ਅਸੀਂ ਕਰਨੀ ਹੈ ਚੰਗੇ ਗੁਣਾਂ 'ਚ ਅਭੇਦ ਕਰਕੇ ਬਸ। ਇਸ ਮਨੁੱਖਾ ਜੀਵਨ ਨੂੰ ਚੰਗੇ ਗੁਣਾਂ ਦੇ ਨਾਲ ਜੋੜੀਏ ਬਸ। ਜਿਸ ਦਿਨ ਚੰਗੇ ਗੁਣਾਂ ਨਾਲ ਜੋੜ ਲਿਆ, ਅਸੀਂ ਸੰਭਾਲ ਕਰਨੀ ਸ਼ੁਰੂ ਕਰ ਦਿੱਤੀ। ਜਿਸ ਦਿਨ ਸਾਡੇ ਜੀਵਨ ਦੇ ਅੰਦਰ ਚੰਗੇ ਗੁਣ ਪ੍ਰਫੁੱਲਤ ਹੋ ਗਏ, ਚੰਗੇ ਗੁਣ ਵਸ ਗਏ, ਤੇ ਸਮਝ ਲਓ ਅਸੀਂ ਮਨੁੱਖਾ ਜੀਵਨ ਸੰਭਾਲਣਾ ਸ਼ੁਰੂ ਕਰ ਦਿੱਤਾ ਸੀ। ਚੰਗੇ ਗੁਣਾਂ ਨਾਲ ਸੰਭਾਲਿਆ ਜਾਏਗਾ। ਜਿਵੇਂ ਕਿ ਮੈਂ ਇੱਕ ਛੋਟੀ ਜਿਹੀ ਉਦਾਹਰਨ ਦੇ ਦੇਣਾ, ਮਾਫ ਕਰਿਓ ਮੈਨੂੰ। ਤਿੰਨ ਤਰ੍ਹਾਂ ਦੇ ਮਹਿਮਾਨ ਸਾਡੀ ਨਿਗਾਹ 'ਚ ਹੁੰਦੇ ਨੇ, ਤਿੰਨ ਤਰ੍ਹਾਂ ਦੇ। ਇੱਕ ਉਹ ਮਹਿਮਾਨ ਹੁੰਦੇ ਨੇ ਜਿਨ੍ਹਾਂ ਦੇ ਪ੍ਰਤੀ ਸਾਡਾ ਬੜਾ ਪ੍ਰੇਮ ਤੇ ਪਿਆਰ ਹੁੰਦਾ ਹੈ। ਮੈਂ ਉਦਾਹਰਨ ਦੇਣ ਲੱਗਿਆ, ਮਾਫ ਕਰਿਓ, ਇਹਨੂੰ ਸਮਝਿਓ ਬਸ। ਜਿਨ੍ਹਾਂ ਦੇ ਪ੍ਰਤੀ ਸਾਡਾ ਬੜਾ ਪ੍ਰੇਮ ਤੇ ਪਿਆਰ ਹੁੰਦਾ ਹੈ, ਜਿਨ੍ਹਾਂ ਨੂੰ ਅਸੀਂ ਫੋਨ ਕਰਕੇ ਵੀ ਵਾਰ-ਵਾਰ ਆਖਦੇ ਵੀ ਤੁਸੀਂ ਆਓ ਸਾਡੇ ਘਰ, ਜ਼ਰੂਰ ਆਓ, ਬੜਾ ਸਮਾਂ ਹੋ ਗਿਆ ਤੁਸੀਂ ਤਾਂ ਆਏ ਨਹੀਂ। ਜੇ ਉਹ ਆ ਵੀ ਜਾਣ, ਇੱਕ ਦਿਨ ਦੋ ਦਿਨ ਰੁਕਣ, ਤੇ ਅਸੀਂ ਫਿਰ ਉਹਦੀ ਮਿੰਨਤ ਵੀ ਕਰਦੇ, ਨਹੀਂ ਜੀ ਦੋ ਦਿਨ ਹੋਰ ਰੁਕ ਕੇ ਜਾਓ, ਬੜੇ ਲੰਬੇ ਸਮੇਂ ਬਾਅਦ ਆਏ ਹੋ। ਇੱਕ ਉਹ ਨੇ ਜਿਨ੍ਹਾਂ ਦੇ ਪ੍ਰਤੀ ਸਾਡਾ ਬੜਾ ਪ੍ਰੇਮ ਤੇ ਪਿਆਰ ਹੁੰਦਾ ਹੈ। ਦੂਜੇ ਉਹ ਮਹਿਮਾਨ ਹੁੰਦੇ ਨੇ ਜਿਹੜੇ ਕਈ ਵਾਰੀ ਆ ਜਾਂਦੇ ਤੇ ਸਾਡੇ ਮਨ 'ਚ ਹੁੰਦਾ ਵੀ ਇਹ ਫਿਰ ਆ ਗਿਆ, ਤੇ ਸਾਨੂੰ ਇਹ ਹੁੰਦਾ ਵੀ ਛੇਤੀ ਛੇਤੀ ਚਾਹ ਪਾਣੀ ਪਿਆਈਏ ਤੇ ਇੱਥੋਂ ਜਾਵੇ। ਸਾਡੇ ਮਨ 'ਚ ਇਹ ਵਿਚਾਰ ਲੱਗੀ ਰਹਿੰਦੀ ਹੈ ਵੀ ਜਲਦੀ ਜਲਦੀ ਜਾਵੇ, ਇਹ ਕਿਤੇ ਰੁਕ ਨਾ ਜਾਵੇ, ਰਾਤ ਨਾ ਰਹਿ ਜੇ। ਇੱਕ ਉਹ ਮਹਿਮਾਨ ਹੁੰਦੇ ਨੇ। ਤੀਜੇ ਉਹ ਮਹਿਮਾਨ ਹੁੰਦੇ ਨੇ ਜਿਨ੍ਹਾਂ ਨੂੰ ਅਸੀਂ ਆਖਿਆ ਹੁੰਦਾ ਵੀ ਤੂੰ ਸਾਡੇ ਘਰ ਦੇ ਬੂਹੇ ਅੱਗੇ ਨਹੀਂ ਖੜੋਣਾ ਕਦੇ ਵੀ, ਸਾਡੇ ਘਰ ਨਹੀਂ ਆਉਣਾ, ਅੱਜ ਤੋਂ ਬਾਅਦ ਸਾਡੇ ਘਰ ਨਾ ਵੜੀਂ, ਅੱਜ ਤੋਂ ਬਾਅਦ ਸਾਡੇ ਘਰ ਨਾ ਆਈਂ। ਇੱਕ ਉਹ ਹੁੰਦੇ ਨੇ। ਮੈਂ ਉਦਾਹਰਨ ਦਿੱਤੀ ਆਪ ਜੀ ਨੂੰ। ਗੁਰੂ ਨਾਨਕ ਦੇ ਘਰ ਦੇ ਵਿੱਚ ਇੱਕ ਉਹ ਨੇ ਜਿਹੜੇ ਆਉਂਦੇ ਨੇ ਗੁਰੂ ਦੇ ਚਰਨਾਂ 'ਚ, ਜਿਨ੍ਹਾਂ ਨੂੰ ਗੁਰੂ ਕਹਿ ਦਿੰਦਾ ਬੈਠ ਜਾਓ ਬਸ। ਜੋ ਜਾਣ ਵੀ ਗੁਰੂ ਫਿਰ ਵੀ ਬਿਠਾ ਲੈਂਦਾ ਵੀ ਬੈਠੋ ਤੁਸੀਂ। ਇੱਕ ਉਹ ਨੇ, ਮਾਫ ਕਰਿਓ, ਜਿਹੜੇ ਆਉਂਦੇ ਨੇ ਪਰਕਰਮਾ ਕਰਦੇ ਮੱਥਾ ਟੇਕ ਕੇ ਚਲੇ ਜਾਂਦੇ ਨੇ। ਤੀਜੇ ਉਹ ਨੇ ਜਿਹੜੇ ਬਾਹਰੋਂ ਦੀ ਬਾਹਰ ਹੀ ਹੋ ਜਾਂਦੇ ਨੇ, ਬਾਹਰ ਖੜੋਤੇ ਰਹਿੰਦੇ ਨੇ, ਬਾਹਰ ਫੋਨ 'ਚ ਲੱਗ ਗਏ, ਬਾਹਰ ਇੱਧਰ ਬੈਠ ਲਿਆ ਉੱਧਰ ਬੈਠ ਲਿਆ, ਜਿਹੜੇ ਅੰਦਰ ਆਉਂਦੇ ਹੀ ਨਹੀਂ ਹੈ। ਮੈਂ ਕੇਵਲ ਗੁਣਾਂ ਦੀ ਗੱਲ ਕਰ ਰਿਹਾ ਵੀ ਭਾਵਨਾ ਕੀ ਹੈ। ਜਦੋਂ ਅਸੀਂ ਗੁਰੂ ਦੇ ਚਰਨਾਂ 'ਚ ਆਵਾਂਗੇ, ਇੱਕ ਭਾਵਨਾ ਲੈ ਕੇ, ਗੁਰੂ ਬਿਠਾਏਗਾ।
ਗੁਰੂ ਆਖੇਗਾ ਵੀ ਨਹੀਂ, ਤੂੰ ਇੱਥੇ ਬੈਠ, ਤੈਨੂੰ ਗੁਣਾਂ ਨਾਲ ਮੈਂ ਭਰਪੂਰ ਕਰਨਾ ਹੈ। ਮੈਂ ਅੱਗੇ ਵੀ ਬੇਨਤੀ ਕੀਤੀ, ਜੇ ਅਸੀਂ ਗੁਰੂ ਦੇ ਚਰਨਾਂ 'ਚ ਬੈਠਦੇ ਹਾਂ ਲੰਮੇਰਾ ਸਮਾਂ, ਤੇ ਗੁਰੂ ਦੀ ਕਿਰਪਾ ਹੈ, ਇਹ ਗੁਰੂ ਦੀ ਬਖਸ਼ਿਸ਼ ਹੈ ਜੀ। ਗੁਰੂ ਚਾਹੁੰਦਾ ਵੀ ਤੂੰ ਬੈਠੇ ਇੱਥੇ ਗੁਣਾਂ ਨਾਲ ਭਰਪੂਰ ਹੋਵੇ, ਗੁਣਾਂ ਨੂੰ ਤੂੰ ਪ੍ਰਾਪਤ ਕਰੇ, ਤਾਂ ਕਿ ਤੇਰਾ ਮਨੁੱਖਾ ਜੀਵਨ ਜਿਹੜਾ ਉਹ ਚੰਗੇ ਗੁਣਾਂ ਨਾਲ ਹੀ ਸਫਲਾ ਹੋ ਸਕੇ, ਚੰਗਾ ਬਣ ਸਕੇ। ਜਿਹਨੂੰ ਸਾਹਿਬ ਜੀ ਨੇ ਬਚਨਾਂ ਨਾਲ ਆਖਿਆ ਨਾ, ਇਹ ਸਰੀਰ ਸਭ ਧਰਮ ਹੈ, ਜਿਸ ਅੰਦਰ ਸੱਚੇ ਕੀ ਵਿੱਚ ਜੋਤ। ਇਹਦੇ ਅੰਦਰ ਜੀ ਪਰਮਾਤਮਾ ਦੀ ਜੋਤ ਹੈ, ਤੇ ਇਹ ਸਰੀਰ ਸਾਨੂੰ ਧਰਮ ਕਮਾਉਣ ਲਈ ਮਿਲਿਆ, ਤੇ ਧਰਮ ਦੀ ਕਮਾਈ ਉਦੋਂ ਹੋਏਗੀ ਜਦੋਂ ਅਸੀਂ ਗੁਰੂ ਕੋਲੋਂ ਚੰਗੇ ਗੁਣ ਪ੍ਰਾਪਤ ਕਰਾਂਗੇ। ਤੇ ਚੰਗੇ ਗੁਣ ਉਦੋਂ ਪ੍ਰਾਪਤ ਹੋਣਗੇ ਜਦੋਂ ਇਹ ਭਾਵਨਾ ਲੈ ਕੇ ਆਵਾਂਗੇ ਵੀ ਮੈਂ ਗੁਰੂ ਕੋਲ ਬੈਠਣਾ ਹੈ। ਜੀ ਮਾਫ ਕਰਿਓ, ਇਹ ਭਾਵਨਾ ਵੀ ਜਲਦੀ ਚੱਲ ਮੱਥਾ ਟੇਕ ਕੇ ਵਾਪਸ ਆ ਜਾਣਾ, ਆਪਾਂ ਕਿਹੜਾ ਬਹਿਣਾ ਉੱਥੇ, ਫਿਰ ਕੁਝ ਨਹੀਂ ਪ੍ਰਾਪਤ ਹੋਣਾ, ਫਿਰ ਕੁਝ ਨਹੀਂ ਮਿਲਣਾ। ਇਹ ਸਰੀਰ ਸਭ ਧਰਮ ਹੈ, ਇਹਦੇ ਨਾਲ ਤਾਂ ਅਸੀਂ ਧਰਮ ਦੀ ਕਮਾਈ ਕਰਨੀ ਹੈ, ਸੱਚ ਦੀ ਕਮਾਈ ਕਰਨੀ ਹੈ, ਇਹਦੇ ਨਾਲ ਅਸੀਂ ਚੰਗੇ ਗੁਣਾਂ ਦੀ ਕਮਾਈ ਕਰਨੀ ਹੈ। ਜਿਸ ਅੰਦਰ ਸੱਚੇ ਕੀ ਵਿੱਚ ਜੋਤ, ਗੋਜ ਰਤਨ ਵਿੱਚ ਲੁਕ ਰੇ, ਕੋਈ ਗੁਰਮੁਖ ਸੇਵਕ ਕੱਢੈ ਖੋਤ। ਸਾਹਿਬ ਜੀ ਕਹਿੰਦੇ ਅਨੇਕ ਗੁਣ ਨੇ ਇਹਦੇ ਅੰਦਰ, ਬਸ ਗੁਰੂ ਕੋਲ ਬੈਠ ਕੇ, ਗੁਰੂ ਕੋਲ ਚਰਨਾਂ 'ਚ ਬੈਠ ਕੇ, ਗੁਰੂ ਨੂੰ ਸੁਣ ਕੇ, ਗੁਰੂ ਨੂੰ ਵਿਚਾਰ ਕੇ ਆਪਣੇ ਅੰਦਰ ਬੇਅੰਤ ਗੁਣ ਭਰਪੂਰ ਕਰ ਲੈ। ਬਸ ਗੁਰੂ ਕੋਲ ਬੈਠਣ ਦੀ ਲੋੜ ਹੈ। ਪਰ ਸਾਹਿਬ ਜੀ ਕਹਿੰਦੇ ਕੋਈ ਵਿਰਲਾ ਹੀ ਹੈ ਜਿਹੜਾ ਗੁਰੂ ਦੇ ਸਨਮੁਖ ਬੈਠ ਕੇ ਗੁਣਾਂ ਨੂੰ ਪ੍ਰਾਪਤ ਕਰ ਲੈਂਦਾ ਹੈ, ਗੁਣਾਂ ਨੂੰ ਹਾਸਲ ਕਰ ਲੈਂਦਾ ਹੈ। ਮੈਂ ਬੇਨਤੀ ਕੀਤੀ ਆਰੰਭਤਾ ਤੋਂ, ਮਾਨਸ ਜਨਮ ਸਾਹਿਬ ਜੀ ਕਹਿੰਦੇ ਬੜਾ ਹੀ ਕੀਮਤੀ ਹੈ, ਬਹੁਤ ਉੱਤਮ ਹੈ, ਸਾਰੀ ਜੂਨਾਂ ਨਾਲੋਂ ਸਭ ਤੋਂ ਉੱਤਮ ਹੈ। ਇਸ ਗੱਲ ਦੀ ਪਹਿਚਾਣ, ਇਸ ਗੱਲ ਨੂੰ ਅਸੀਂ ਉਦੋਂ ਮਹਿਸੂਸ ਕਰਾਂਗੇ ਜਦੋਂ ਗੁਰੂ ਕੋਲ ਬੈਠ ਕੇ ਚੰਗੇ ਗੁਣਾਂ ਨੂੰ ਪ੍ਰਾਪਤ ਕਰਾਂਗੇ, ਚੰਗੇ ਗੁਣਾਂ ਨੂੰ ਹਾਸਲ ਕਰਾਂਗੇ। ਸਾਹਿਬ ਜੀ ਕਹਿੰਦੇ ਨਾਨਕ ਮੇਰ ਸਰੀਰ ਕਾ ਇੱਕ ਰਥ ਇੱਕ ਰਥਾਵੋ, ਜੇ ਕੋ ਸਿੱਖ ਗੁਰੂ ਸੇਤੀ ਸਨਮੁਖ ਹੋਵੈ ਹੋਵੈ ਤਾਂ ਸਨਮੁਖ ਸਿੱਖ ਕੋਈ ਜੀਉ ਰਹਿ ਗੁਰ ਨਾਲੇ। ਆ ਪੱਖ ਆ ਤੱਤ ਜਾਂ ਇਸ ਪੱਖ ਨੂੰ ਜੀਵਨ ਚ ਵਿਚਾਰਨਾ ਬੜਾ ਜ਼ਰੂਰੀ ਹੈ। ਜੇ ਤੂੰ ਸਰਖਰੂਰ ਹੋਣਾ ਹੈ, ਜੇ ਚੰਗੇ ਗੁਣਾਂ ਦੀ ਪ੍ਰਾਪਤੀ ਕਰਨੀ ਹੈ, ਤੇ ਸਾਹਿਬ ਜੀ ਕਹਿੰਦੇ ਫਿਰ ਅੰਦਰੋਂ ਜੁੜ ਕੇ ਬੈਠ ਗੁਰੂ ਕੋਲ, ਫਿਰ ਮਿਲਣਾ ਸਭ ਕੁਝ।
ਫਿਰ ਪ੍ਰਾਪਤ ਹੋਣਾ। ਜਿਉ ਰਹੈ ਗੁਰ ਨਾਲੇ, ਗੁਰ ਕੇ ਚਰਨ ਹਿਰਦੈ ਧਿਆਏ, ਅੰਤਰ ਆਤਮੈ ਸੰਭਾਲੇ। ਆਪ ਛੱਡ ਸਦਾ ਰਹਿ ਪਰਨੈ, ਗੁਰ ਬਿਨ ਅਵਰ ਨਾ ਜਾਣੈ ਕੋਇ। ਕਹਿ ਨਾਨਕ ਸੁਣੋ ਸੰਤੋ ਸੋ ਸਿੱਖ ਸਨਮੁਖ ਹੋਏ। ਆਪਣਾ ਆਪ ਛੱਡ, ਆਪਣਾ ਤਿਆਗ, ਤੇਰੇ ਅੰਦਰ ਜੋ ਵੀ ਮੈਂ ਹੈ, ਹਉਮੈ, ਹੰਕਾਰ ਹੈ, ਉਹਨੂੰ ਤਿਆਗ ਦੇ ਤੇ ਗੁਰੂ ਦੇ ਚਰਨਾਂ ਨੂੰ ਆਪਣੇ ਅੰਦਰ ਸੰਭਾਲ ਕੇ ਰੱਖ। ਬੇਨਤੀ ਕੀਤੀ, ਕੀਮਤੀ ਚੀਜ਼ਾਂ ਨੂੰ ਅਸੀਂ ਸੰਭਾਲ ਲੈਂਦੇ ਹਾਂ, ਗੁਰੂ ਦੇ ਗੁਣ ਵੀ ਕੀਮਤੀ ਹੈ ਜੀ, ਇਹਨੂੰ ਅਸੀਂ ਸੰਭਾਲ ਲਈਏ ਆਪਣੇ ਅੰਦਰ। ਤੇ ਜਿਸ ਦਿਨ ਸੰਭਾਲ ਲਿਆ, ਸਾਹਿਬ ਕਹਿੰਦੇ ਸੁਣੋ ਸੰਤੋ ਸੋ ਸਿੱਖ ਸਨਮੁਖ ਹੋਏ, ਉਹ ਅਸਲ ਵਿੱਚ ਗੁਰੂ ਦੇ ਚਰਨਾਂ 'ਚ ਸਰਖਰੂਰ ਨੇ, ਉਹ ਪਰਵਾਨ ਨੇ, ਉਹ ਚੰਗੇ ਗੁਣਾਂ ਨਾਲ ਭਰਪੂਰ ਹੋ ਜਾਂਦੇ ਨੇ ਜਿਹੜੇ ਗੁਰੂ ਕੋਲ ਅੰਦਰੋਂ ਜੁੜ ਕੇ ਬੈਠਦੇ ਨੇ। ਇਹ ਮਨੁੱਖਾ ਜੀਵਨ ਬਹੁਤ ਕੀਮਤੀ ਹੈ, ਇਹਨੂੰ ਵਿਕਾਰਾਂ ਦੀ ਆੜ ਵਿੱਚ ਨਾ ਸੁੱਟੀਏ, ਇਹਨੂੰ ਲੋਭ ਹੰਕਾਰ ਬੁਰਾਈਆਂ ਦੀ ਆੜ 'ਚ ਨਾ ਸੁੱਟੀਏ। ਕਿਉਂ? ਇਹਨੇ ਦੁਬਾਰਾ ਨਹੀਂ ਮਿਲਣਾ ਸਾਨੂੰ, ਦੁਬਾਰਾ ਪ੍ਰਾਪਤ ਨਹੀਂ ਹੋਣਾ। ਇੱਕ ਤਾਂ ਬੜਾ ਲੰਬਾ ਅਸੀਂ ਸਫ਼ਰ ਤੈਅ ਕਰਕੇ ਆਏ ਹਾਂ, ਥੋੜਾ ਜਿਹਾ ਮਹਿਸੂਸ ਕਰਕੇ ਦੇਖੀਏ ਇਹਨੂੰ, ਬੜਾ ਲੰਬਾ ਸਫ਼ਰ ਤੈਅ ਕਰਕੇ ਆਏ ਹਾਂ। ਕੋਈ ਵੀ ਚੀਜ਼ ਅਸੀਂ ਪ੍ਰਾਪਤ ਕਰਨੀ ਹੋਵੇ, ਸਾਨੂੰ ਕੋਈ ਕਹੇ ਜੀ ਫਲਾਣੀ ਜਗ੍ਹਾ ਤੋਂ ਮਿਲੇ, ਤੇ ਅਸੀਂ ਲੰਬਾ ਸਫ਼ਰ ਤੈਅ ਕਰਕੇ ਉੱਥੇ ਜਾਈਏ ਤੇ ਮਿਲੇ ਨਾ, ਤੇ ਅਸੀਂ ਆਖਾਂਗੇ ਨਾ ਬੜਾ ਲੰਬਾ ਸਫ਼ਰ ਤੈਅ ਕਰਕੇ ਆਏ ਹਾਂ, ਸਾਡਾ ਸਮਾਂ ਵੀ ਲੱਗਿਆ ਤੇ ਸਾਨੂੰ ਫਿਰ ਵੀ ਪ੍ਰਾਪਤ ਨਹੀਂ ਹੋਇਆ, ਫਿਰ ਫਾਇਦਾ ਕੀ ਹੋਇਆ? ਤੇ ਬੜਾ ਲੰਬਾ ਸਮਾਂ ਸਫ਼ਰ ਤੈਅ ਕਰਕੇ ਆਏ ਹਾਂ, ਜੇ ਮਨੁੱਖਾ ਜੀਵਨ 'ਚ ਆ ਕੇ ਵੀ ਅਸੀਂ ਨਾਮ ਪ੍ਰਾਪਤ ਨਹੀਂ ਕੀਤਾ, ਫਿਰ ਸਾਡਾ ਫਾਇਦਾ ਕੀ ਹੋਇਆ? ਫਿਰ ਕੋਈ ਲਾਹਾ ਤਾਂ ਨਹੀਂ ਹੋਇਆ ਨਾ। ਇਹਨੂੰ ਮਹਿਸੂਸ ਕਰੀਏ ਅਸੀਂ ਵੀ ਕਿੰਨਾ ਕੀਮਤੀ ਜੀਵਨ ਹੈ ਸਾਡਾ। ਸਾਹਿਬ ਜੀ ਕਹਿੰਦੇ ਸਾਰੀਆਂ ਜੂਨਾਂ ਨਾਲੋਂ ਮਨੁੱਖਾ ਜੀਵਨ ਸਭ ਤੋਂ ਉੱਤਮ ਜੀਵਨ ਹੈ। ਜੋ ਸਹੂਲਤ ਮਨੁੱਖ ਨੂੰ ਦਿੱਤੀ ਹੈ, ਆਮ ਜੀ ਜਨਤਾ ਨੂੰ ਨਹੀਂ ਦਿੱਤੀ ਜੀ। ਨਾਨਕ ਮੇਰ ਸਰੀਰ ਕਾ ਇੱਕ ਰਥ ਇੱਕ ਰਥਾਵੋ, ਜੁਗ ਜੁਗ ਫੇਰ ਵਟਾਹੀਐ, ਗਿਆਨੀ ਬੁੱਝੈ ਤਾਹੇ। ਜੁਗ ਜੁਗ ਫੇਰ, ਜਿਵੇਂ ਜਿਵੇਂ ਯੁੱਗ ਬਦਲਦਾ ਏ, ਮਨੁੱਖ ਦੀ ਮੱਤ ਵੀ ਬਦਲਦੀ ਏ। ਤੁਸੀਂ ਆਪ ਸਿਆਣੇ ਹੋ, ਪੁਰਾਣੇ ਬਜ਼ੁਰਗਾਂ ਦੀ ਮੱਤ ਤੇ ਹੁਣ ਨੌਜਵਾਨਾਂ ਦੀ ਮੱਤ 'ਚ ਬਹੁਤ ਫਰਕ ਹੈ ਜੀ, ਮੇਲ ਨਹੀਂ ਖਾਂਦੀ ਹੁਣ। ਇਹ ਇਹਨੂੰ ਤੁਸੀਂ ਛੱਡ ਦਿਓ, ਸਾਡੇ ਘਰਾਂ 'ਚ ਬਣ ਰਹੇ ਮਾਹੌਲਾਂ ਨੂੰ ਦੇਖ ਕੇ ਅਸੀਂ ਜਾਣੂ ਹੋ ਸਕਦੇ ਹਾਂ ਵੀ ਵੀ ਮੱਤ ਕੈਸੀ ਹੈ। ਪਹਿਲਾਂ ਕਿਉਂਕਿ ਜਿਹੋ ਜਿਹੀ ਮੱਤ ਹੋਵੇਗੀ ਉਵੇਂ ਮਨੁੱਖ ਦਾ ਰਹਿਣਾ ਸਹਿਣਾ, ਖਾਣਾ ਪੀਣਾ ਤੇ ਵਿਚਰਨਾ ਹੋਵੇਗਾ, ਜਿਹੋ ਜਿਹੀ ਮੱਤ ਹੋਵੇਗੀ। ਪਹਿਲਾਂ ਕਿਹੋ ਜਿਹਾ ਸੀ ਰਹਿਣਾ ਸਹਿਣਾ, ਅੱਜ ਉਹ ਨਹੀਂ ਹੈ। ਪਹਿਲਾਂ ਕਿਹੋ ਜਿਹਾ ਸੀ ਖਾਣਾ ਪੀਣਾ, ਅੱਜ ਉਹ ਨਹੀਂ ਹੈ। ਪਹਿਲਾਂ ਕਿਹੋ ਜਿਹਾ ਸੀ ਵਿਚਰਨਾ, ਬੈਠਣਾ, ਉੱਠਣਾ, ਅੱਜ ਉਹ ਨਹੀਂ ਹੈ। ਅੱਜ ਸਮਾਂ ਹੀ ਨਹੀਂ ਹੈ। ਅੱਜ ਉਹ ਸਮਾਂ ਨਹੀਂ ਹੈ ਵੀ ਪਰਿਵਾਰ ਸਾਰਾ ਇਕੱਤਰ ਹੋ ਕੇ ਬੈਠੇ, ਅੱਜ ਨਹੀਂ ਹੈ, ਅੱਜ ਨਹੀਂ ਬੈਠਦਾ ਕੋਈ। ਜਿਵੇਂ ਜਿਵੇਂ ਯੁੱਗ ਬਦਲਦਾ ਏ, ਮੱਤ ਵੀ ਬਦਲਦੀ ਏ। ਸਾਹਿਬ ਜੀ ਕਹਿੰਦੇ ਮੱਤ 'ਚ ਵੀ ਫਰਕ ਹੁੰਦਾ, ਜੁਗ ਜੁਗ ਫੇਰ ਵਟਾਈਐ, ਮੱਤ ਜਿਹੜੀ ਉਹ ਬਦਲਦੀ ਹੈ। ਸਾਹਿਬ ਜੀ ਕਹਿੰਦੇ ਜਿਹੜੇ ਗਿਆਨੀ ਹੈ ਉਹੀ ਇਸ ਗੱਲ ਨੂੰ ਸਮਝਦੇ ਹੈ, ਇਸ ਗੱਲ ਤੋਂ ਜਾਣੂ ਹੁੰਦੇ। ਹੁਣ ਸਾਹਿਬ ਜੀ ਨੇ, ਮੈਂ ਬੇਨਤੀ ਕਰਾਂ, ਸਾਹਿਬ ਨੇ ਚਾਰ ਯੁੱਗਾਂ ਦੀ ਗੱਲ ਕੀਤੀ ਹੈ। ਹਿੰਦੂ ਮਤ ਰਾਹੀਂ ਜਿਹੜੇ ਚਾਰ ਯੁੱਗ ਹੈ ਨਾ, ਉਸ ਯੁੱਗਾਂ ਦੀ ਗੱਲ ਕੀਤੀ ਤੇ ਉਸ ਯੁੱਗਾਂ ਵਿੱਚ ਵਰਤ ਰਹੀ ਮੱਤ ਦੀ ਗੱਲ ਕੀਤੀ ਹੈ। ਸਾਹਿਬ ਜੀ ਕਹਿੰਦੇ ਸਤਯੁਗ ਰਥ ਸੰਤੋਖ ਕਾ। ਸਤਯੁਗ ਸੀ, ਅਸੀਂ ਕਹਿੰਦੇ ਹਾਂ ਨਹੀਂ ਸਤਯੁਗ ਚ ਮਾਹੌਲ ਬੜਾ ਚੰਗਾ ਸੀ ਜੀ, ਆਪਸ ਵਿੱਚ ਬੜੇ ਪ੍ਰੇਮ ਤੇ ਪਿਆਰ ਨਾਲ ਰਹਿੰਦੇ ਸੀ। ਸਾਹਿਬ ਜੀ ਕਹਿੰਦੇ ਸਤਯੁਗ ਵਿੱਚ ਜਿਹੜਾ ਰਥ ਸੀ ਨਾ, ਉਹ ਸੰਤੋਖ ਦਾ ਸੀ, ਸੰਤੋਖ ਬੜਾ ਸੀ। ਤੇ ਉਸ ਰਥ ਦੇ ਉੱਤੇ, ਸੰਤੋਖ ਦੇ ਰਥ ਦੇ ਉੱਤੇ ਮਨੁੱਖ ਬੈਠਦਾ ਸੀ। ਤੇ ਇਸ ਰਥ ਨੂੰ ਚਲਾਉਣ ਵਾਲਾ ਕੌਣ ਸੀ? ਧਰਮ ਅੱਗੇ ਰਥਾ, ਉਹ ਧਰਮ ਸੀ। ਧਰਮ ਦੇ ਵਿੱਚੋਂ ਸੰਤੋਖ ਮਿਲਦਾ ਜੀ। ਧਰਮ ਕੇਵਲ ਨਿਸ਼ਾਨੀਆਂ ਦਾ ਨਾਮ ਨਹੀਂ ਹੈ, ਧਰਮ ਕਮਾਈ ਦਾ ਨਾਮ ਹੈ ਜੀ। ਧਰਮ ਦੀ ਕਮਾਈ ਕਰਾਂਗੇ ਤੇ ਸੰਤੋਖ ਪ੍ਰਾਪਤ ਹੋਣਾ ਸਾਨੂੰ, ਸੰਤੋਖ ਮਿਲਣਾ। ਅੱਜ ਸੰਤੋਖ ਨਹੀਂ ਹੈ। ਮਨੁੱਖ ਦੀ ਕਿੰਨੀ ਭੱਜ ਦੌੜ ਹੈ ਜੀ, ਕਿੰਨਾ ਦੌੜ ਭੱਜ ਕਰਦਾ ਹੈ ਮਾਇਆ ਦੇ ਪਿੱਛੇ, ਪਦਾਰਥਾਂ ਦੇ ਪਿੱਛੇ ਇੰਨਾ ਭੱਜ ਦੌੜ ਕਰਦਾ ਹੈ ਵੀ ਆਪਣੇ ਬਜ਼ੁਰਗਾਂ ਲਈ ਵੀ ਸਮਾਂ ਨਹੀਂ ਆਉਂਦੇ ਕੋਲ। ਸੰਤੋਖ ਨਹੀਂ ਹੈ। ਜੇ ਸੰਤੋਖ ਹੁੰਦਾ, ਥੋੜਾ ਜਿਹਾ ਖਾ ਕੇ ਵੀ ਪਰਿਵਾਰ 'ਚ ਬੈਠ ਜਾਂਦਾ, ਸਮਾਂ ਬਤੀਤ ਕਰਦਾ। ਸੰਤੋਖ ਨਹੀਂ ਹੈ। ਸਾਹਿਬ ਜੀ ਕਹਿੰਦੇ ਸਤਯੁਗ ਵਿੱਚ ਜਿਹੜੀ ਮੱਤ ਸੀ ਉਹ ਸੰਤੋਖ ਦੀ ਸੀ, ਹਰ ਕਿਸੇ ਕੋਲ ਸੰਤੋਖ ਸੀ। ਰੁੱਖਾ ਮਿੱਸਾ ਖਾਂਦੇ ਸਨ ਪਰ ਸੰਤੋਖ ਵਿੱਚ ਜੀਵਨ ਨੂੰ ਬਸਰ ਕਰਦੇ ਸਨ। ਤੇ ਇਸ ਰਥ ਨੂੰ ਚਲਾਉਣ ਵਾਲਾ ਧਰਮ ਸੀ। ਸਾਹਿਬ ਜੀ ਕਹਿੰਦੇ ਕਿਉਂਕਿ ਧਰਮ ਦੇ ਵਿੱਚੋਂ ਸੰਤੋਖ ਦੀ ਪ੍ਰਾਪਤੀ ਹੋਣੀ ਹੈ ਜਦੋਂ ਅਸੀਂ ਧਰਮ ਦੀ ਕਮਾਈ ਕਰਾਂਗੇ।
ਅੰਮ੍ਰਿਤ ਵੇਲਾ ਸਾਂਭਣਾ ਧਰਮ ਦੀ ਕਮਾਈ ਹੈ ਜੀ। ਰੋਜ਼ ਗੁਰੂ ਦੇ ਚਰਨਾਂ 'ਚ ਬੈਠਣਾ ਵੀ ਧਰਮ ਦੀ ਕਮਾਈ ਹੈ। ਗੁਰੂ ਦੇ ਬਚਨਾਂ ਨੂੰ ਕਮਾਉਣਾ ਵੀ ਇੱਕ ਕਮਾਈ ਹੈ ਜੀ ਧਰਮ ਦੀ। ਤੇ ਸਾਹਿਬ ਜੀ ਕਹਿੰਦੇ, ਇਸ ਕਮਾਈ ਦੇ ਵਿੱਚੋਂ ਸਾਨੂੰ ਕੀ ਮਿਲਣਾ? ਸੰਤੋਖ ਮਿਲਣਾ, ਸਬਰ ਮਿਲਣਾ, ਸਹਿਜ ਮਿਲਣਾ, ਦਇਆ ਮਿਲਣੀ ਹੈ ਇਸੇ ਦੇ ਵਿੱਚੋਂ। ਸਤਜੁਗ ਰਥ ਸੰਤੋਖ ਕਾ ਧਰਮ ਅੱਗੇ ਰਥਾਵੋ। ਤ੍ਰੇਤੈ, ਤ੍ਰੇਤੇ ਦੇ ਵਿੱਚ ਰਥ ਕਿਹੜਾ ਸੀ? ਜਤੈ ਕਾ ਜੋਰ ਅੱਗੇ ਰਥਾਵੋ। ਤ੍ਰੇਤੇ ਦੇ ਵਿੱਚ ਜਿਹੜਾ ਸੀ, ਉਹ ਜਤੀ ਬਹੁਤੇ ਸਨ। ਆਪਣੇ ਜ਼ੋਰ ਦੇ ਨਾਲ ਘਰ ਬਾਰ ਨੂੰ ਤਿਆਗ ਦੇਣਾ ਜਾਂ ਹੋਰ ਚੀਜ਼ਾਂ, ਜਤੀ ਬਣ ਕੇ ਜੀਵਨ ਨੂੰ ਬਸਰ ਕਰਨਾ, ਤੇ ਜ਼ੋਰ ਦੇ ਨਾਲ ਉਸ ਰਥ ਨੂੰ ਚਲਾਉਣ ਵਾਲਾ ਜ਼ੋਰ ਸੀ, ਉਹਨਾਂ ਦਾ ਆਪਣਾ ਨਿੱਜੀ ਜ਼ੋਰ ਸੀ ਜਿਸ ਨਾਲ ਉਹ ਚਲਾਉਂਦੇ ਸਨ। ਭਾਵ ਕਿ ਜਤੀ ਬਣ ਕੇ ਤ੍ਰੇਤੇ ਦੇ ਵਿੱਚ ਜਿਹੜੀ ਮੱਤ ਸੀ, ਉਹ ਜਤੀ ਵਾਲੀ ਬਹੁਤੀ ਸੀ, ਵੀ ਜਤੀ ਬਣ ਕੇ ਆਪਣੇ ਜੀਵਨ ਨੂੰ ਬਸਰ ਬਤੀਤ ਕਰਦੇ ਸਨ। ਤ੍ਰੇਤੈ ਰਥ ਜਤੈ ਕਾ ਜੋਰ ਅਗੈ ਰਥਾਵੋ। ਦੁਆਪੁਰ ਰਥ ਤਪੈ ਕਾ, ਤਪ ਦਾ। ਤਪ ਦਾ ਭਾਵ ਕੀ ਹੈ? ਆਪਣੇ ਇੰਦਰੀਆਂ ਨੂੰ ਕਾਬੂ ਕਰਨਾ, ਇਹ ਤਪ ਹੈ ਜੀ। ਆਪਣੇ ਨੇਤਰਾਂ ਨੂੰ ਕਾਬੂ ਕਰਨਾ। ਅੱਗੇ ਬਚਨ ਹੈ ਸਤ ਅੱਗੇ ਰਥਾਵੋ। ਸਤ ਦਾ ਭਾਵ ਹੈ ਆਚਰਣ, ਚੰਗਾ ਆਚਰਣ। ਸ਼ਾਇਦ ਮੈਂ ਪਹਿਲਾਂ ਵੀ ਬੇਨਤੀ ਕੀਤੀ, ਨਹੀਂ ਕੀਤੀ ਤਾਂ ਜ਼ਰੂਰ ਧਿਆਨ ਚ ਰੱਖਿਓ। ਤਿੰਨ ਤਰ੍ਹਾਂ ਦੇ ਸੱਤ ਆਉਣਗੇ। ਇੱਕ ਔਂਕੜ ਨਾਲ, ਇੱਥੇ ਔਂਕੜ ਨਾਲ ਹੈ ਤੱਤੇ ਨੂੰ ਤੁਸੀਂ ਦਰਸ਼ਨ ਕਰੋਗੇ ਤਾਂ ਜਦੋਂ ਸੱਤ ਦੇ ਤੱਤੇ ਨੂੰ ਔਂਕੜ ਆਏਗੀ, ਉੱਥੇ ਆਚਰਣ ਦੀ ਗੱਲ ਹੋਏਗੀ। ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸੱਤ ਵਟ, ਉੱਥੇ ਆਚਰਣ ਦੀ ਗੱਲ ਹੈ ਵੀ ਸੱਤ ਦਾ ਚੰਗੇ ਆਚਰਣ ਦਾ ਵੱਟ ਬਣਾ। ਇੱਥੇ ਤੱਤੇ ਨੂੰ ਔਂਕੜ, ਇੱਥੇ ਆਚਰਣ ਦੀ ਗੱਲ ਹੈ। ਤੇ ਜਦੋਂ ਸਿਹਾਰੀ ਨਾਲ ਆਏਗਾ ਸੱਤ, ਉੱਥੇ ਹੋਏਗਾ ਪਰਮਾਤਮਾ, ਸੱਚ ਦੀ ਗੱਲ। ਤੇ ਜਿੱਥੇ ਤੱਤਾ ਮੁਕਤਾ ਹੋਵੇਗਾ, ਸੱਤ ਕੱਲਾ ਹੋਵੇਗਾ, ਉੱਥੇ ਗਿਣਤੀ ਦੀ ਗੱਲ ਹੋਵੇਗੀ, ਸੱਤ ਗਿਣਤੀ ਦੀ ਗੱਲ ਹੋਵੇਗੀ। ਉਚਾਰਨ ਇੱਕੋ ਹੋਵੇਗਾ, ਮਾਤਰਾ ਕਰਕੇ ਜਿਹੜੇ ਨੇ ਉਹ ਅਰਥ ਜਿਹੜੇ ਨੇ ਤਬਦੀਲ ਹੋ ਜਾਣਗੇ। ਇੱਥੇ ਹੁਣ ਸੱਤ ਦਾ ਭਾਵ ਹੈ ਵੀ ਤਪੈ ਦਾ ਭਾਵ ਉਹਦੇ ਤਪ ਦਾ ਰਥ ਸੀ, ਭਾਵ ਕਿ ਇੰਦਰੀਆਂ ਨੂੰ ਕਾਬੂ ਕਰਨਾ, ਨੇਤਰਾਂ ਨਾਲ ਮਾੜਾ ਨਹੀਂ ਦੇਖਣਾ, ਕੰਨਾਂ ਨਾਲ ਮਾੜਾ ਨਹੀਂ ਸੁਣਨਾ, ਰਸਨਾ ਨਾਲ ਮਾੜਾ ਨਹੀਂ ਬੋਲਣਾ, ਇਹਨਾਂ ਨੂੰ ਰੱਸਾ ਕਸਾਂ ਚ ਨਹੀਂ ਪਾਣਾ। ਭਾਵ ਕਿ ਉਸ ਵਕਤ ਜਿਹੜਾ ਸੀ ਤਪ ਸੀ ਤੇ ਤਪ ਨੂੰ ਚਲਾਉਣ ਵਾਲਾ ਚੰਗਾ ਆਚਰਣ ਸੀ, ਇਸ ਰਥ ਨੂੰ ਚਲਾਉਣ ਵਾਲਾ। ਦੁਆਪਰ ਦੇ ਵਿੱਚ ਸਾਹਿਬ ਜੀ ਕਹਿੰਦੇ, ਦੁਆਪੁਰ ਰਥ ਤਪੈ ਕਾ ਸਤ ਅਗੈ ਰਥਾਵੋ। ਕਲ ਯੁਗ, ਆਪਾਂ ਸਮਝ ਸਕਦੇ ਵੀ ਹੁਣ ਜਿਹੜਾ ਸਮਾਂ ਚੱਲਦਾ ਹੈ, ਕਲਯੁਗ ਰਥ ਰਥ ਅਗਨ ਕਾ। ਕਹਿੰਦੇ ਕਲਯੁਗ ਵਿੱਚ ਜਿਹੜਾ ਰਥ ਸੀ ਨਾ, ਉਹ ਤ੍ਰਿਸ਼ਨਾ ਦੀ ਅਗਨ ਦਾ ਸੀ। ਤ੍ਰਿਸ਼ਨਾ ਦੇ ਹਰ ਮਨੁੱਖ ਤ੍ਰਿਸ਼ਨਾ ਚ ਭਰਪੂਰ ਹੋਇਆ ਬੈਠਾ ਹੈ। ਕਿਸੇ ਨਾ ਕਿਸੇ ਚੀਜ਼ ਦੀ ਤ੍ਰਿਸ਼ਨਾ ਲੱਗੀ ਹੋਈ ਹੈ। ਕਾਮ ਦੀ ਵੀ ਇੱਕ ਤ੍ਰਿਸ਼ਨਾ ਹੈ। ਤ੍ਰਿਸ਼ਨਾ ਦਾ ਭਾਵ ਹੈ ਵੀ ਕਿਸੇ ਚੀਜ਼ ਦੀ ਭੜਕ ਲੱਗਣੀ, ਪਿਆਸ ਲੱਗਣੀ, ਕਿਸੇ ਚੀਜ਼ ਦੇ ਪ੍ਰਤੀ ਇੱਕਦਮ ਬਾਵਰਾ ਹੋ ਜਾਣਾ, ਉਹਨੂੰ ਤ੍ਰਿਸ਼ਨਾ ਕਹਿੰਦੇ ਜੀ। ਜੇ ਕਾਮ ਦੇ ਪ੍ਰਤੀ ਹੈ ਤੇ ਸਾਹਿਬ ਕਹਿੰਦੇ ਕਾਮ ਦੀ ਤ੍ਰਿਸ਼ਨਾ ਹੈ। ਲੋਭ ਦੇ ਪ੍ਰਤੀ ਹੈ ਤਾਂ ਲੋਭ ਦੀ ਤ੍ਰਿਸ਼ਨਾ ਹੈ। ਤੇ ਇਸ ਰਥ ਨੂੰ ਕੌਣ ਚਲਾ ਰਿਹਾ? ਕੂੜ ਅੱਗੇ ਰਥਾਵੋ, ਝੂਠ ਚਲਾ ਰਿਹਾ ਇਸ ਰਥ ਨੂੰ। ਤ੍ਰਿਸ਼ਨਾ ਦੇ ਰਥ ਨੂੰ ਮਨੁੱਖ ਜਿਹੜਾ ਕਲਯੁਗ ਦੇ ਵਿੱਚ ਤ੍ਰਿਸ਼ਨਾ ਦੇ ਰਥ ਤੇ ਬੈਠਾ ਹੈ, ਇਸ ਰਥ ਨੂੰ ਝੂਠ ਚਲਾ ਰਿਹਾ ਹੈ। ਕਿਉਂਕਿ ਹਰ ਜੀਵਨ ਦੇ ਪੱਖ ਦੇ ਵਿੱਚ ਚਲਦਿਆਂ ਮਨੁੱਖ ਝੂਠ ਦੀ ਵਰਤੋਂ ਕਰ ਰਿਹਾ ਹੈ। ਰਿਸ਼ਤਿਆਂ 'ਚ ਝੂਠ ਹੈ, ਕਾਰੋਬਾਰ 'ਚ ਝੂਠ ਵਰਤਣ ਲੱਗ ਗਿਆ, ਕਿਸੇ ਦੇ ਪ੍ਰਤੀ ਠੱਗਣਾ ਹੋਵੇ ਝੂਠ ਦੀ ਵਰਤੋਂ ਕਰਦਾ ਹੈ ਮਨੁੱਖ, ਕੋਈ ਵੀ ਕਾਰਜ ਨੂੰ ਅੰਜਾਮ ਦੇਣਾ ਹੋਵੇ ਝੂਠ ਦੀ ਵਰਤੋਂ ਕਰਦਾ ਹੈ। ਤੇ ਝੂਠ ਕਿਉਂ ਵਰਤੋਂ ਕਰਦਾ ਹੈ? ਕਿਉਂਕਿ ਅੰਦਰ ਇੱਕ ਤ੍ਰਿਸ਼ਨਾ ਹੈ ਜਿਹਨੂੰ ਪੂਰਾ ਕਰਨਾ ਹੈ, ਚਾਹੇ ਉਹ ਲੋਭ ਦੀ ਤ੍ਰਿਸ਼ਨਾ ਹੈ, ਚਾਹੇ ਉਹ ਧਨ ਪਦਾਰਥ ਦੀ ਤ੍ਰਿਸ਼ਨਾ ਹੈ, ਚਾਹੇ ਕਿਸੇ ਨੂੰ ਠੱਗਣ ਦੀ ਤ੍ਰਿਸ਼ਨਾ ਹੈ, ਚਾਹੇ ਕਿਸੇ ਨੂੰ ਧੋਖੇ ਦੇਣ ਦੀ ਤ੍ਰਿਸ਼ਨਾ ਹੈ, ਉਹਦੇ ਪ੍ਰਤੀ ਉਹ ਝੂਠ ਦੀ ਵਰਤੋਂ ਕਰ ਰਿਹਾ ਹੈ। ਤੇ ਉਹ ਝੂਠ ਦੀ ਵਰਤੋਂ ਤਾਂ ਕਰਦਾ ਤਾਂ ਕਿ ਉਹਦੇ ਅੰਦਰ ਵਰਤ ਰਹੀ ਤ੍ਰਿਸ਼ਨਾ ਨੂੰ ਪੂਰਾ ਕਰ ਸਕੇ ਆਪਣੇ ਜੀਵਨ ਦੇ ਅੰਦਰ। ਤੇ ਸਾਹਿਬ ਜੀ ਕਹਿੰਦੇ ਕਲਯੁਗ ਵਿੱਚ ਜਿਹੜੀ ਮੱਤ ਚੱਲ ਰਹੀ ਹੈ ਉਹ ਤ੍ਰਿਸ਼ਨਾ ਦੀ ਚੱਲ ਰਹੀ ਹੈ, ਉਹ ਰਥ ਚੱਲ ਰਿਹਾ ਹੈ ਤ੍ਰਿਸ਼ਨਾ ਦਾ, ਜਿਹਦੇ ਉੱਤੇ ਮਨੁੱਖ ਜਿਹੜਾ ਸਵਾਰ ਹੈ। ਇਸ ਰਥ ਨੂੰ ਚਲਾਉਣ ਵਾਲਾ ਕੂੜ ਹੈ, ਝੂਠ ਹੈ, ਜਿਹਦੀ ਵਰਤੋਂ ਕੀਤੀ ਜਾਂਦੀ ਹੈ। ਸਾਹਿਬ ਕਹਿੰਦੇ ਕਲਯੁਗ ਰਥ ਅਗਨ ਕਾ, ਕੂੜ ਅਗੈ ਰਥਾਵੋ। ਇਹ ਸਮਝ ਲਓ ਵੀ ਗੁਰੂ ਸਾਹਿਬ ਜੀ ਮਹਾਰਾਜ ਜੀ ਨੇ ਮੱਤ ਦੀ ਗੱਲ ਕੀਤੀ ਹੈ। ਜੇ ਮੱਤ ਸਾਡੇ ਕੋਲ ਚੰਗੀ ਹੈ, ਕਿਉਂਕਿ ਸਰੀਰ ਨੂੰ ਚਲਾਉਣ ਵਾਲੀ ਮੱਤ ਹੈ, ਜੇ ਮੱਤ ਸਾਡੇ ਕੋਲ ਚੰਗੀ ਹੈ, ਚੰਗੀ ਮੱਤ ਨੂੰ ਲੈ ਕੇ ਜੀਵਨ ਬਸਰ ਕਰ ਰਹੇ, ਪਰਿਵਾਰ ਵਿੱਚ ਚੰਗੀ ਮੱਤ ਹੈ, ਤੇ ਸਾਹਿਬ ਜੀ ਕਹਿੰਦੇ ਉਹ ਸਤਯੁਗ ਹੈ। ਜੇ ਮੱਤ ਦੇ ਅੰਦਰ ਝੂਠ ਹੈ, ਖੋਟੀ ਮੱਤ ਹੈ, ਉਹ ਕਲਯੁਗ ਹੈ।
ਉਹਦੇ ਲਈ। ਇਸ ਲਈ ਚੰਗੀ ਮੱਤ, ਚੰਗੇ ਗੁਣਾਂ ਨੂੰ ਗੁਰੂ ਕੋਲ ਬੈਠ ਕੇ ਸਾਹਿਬ ਜੀ ਕਹਿੰਦੇ ਪ੍ਰਾਪਤ ਕਰੀਏ, ਤਾਂ ਕਿ ਇਹ ਕੀਮਤੀ ਜੀਵਨ ਜਿਹੜਾ ਹੈ, ਇਹ ਅਮੋਲਕ ਜੀਵਨ ਜਿਹੜਾ ਹੈ, ਹੀਰੇ ਜੈਸਾ ਜਿਹੜਾ ਜੀਵਨ ਹੈ, ਉਹ ਸਾਡਾ ਸਫਲਾ ਹੋ ਸਕੇ, ਉਹ ਸਾਡਾ ਆਇਆ ਹੋਇਆ ਸੰਸਾਰ ਵਿੱਚ ਥਾਂ ਪੈ ਸਕੇ, ਜਦੋਂ ਅਸੀਂ ਗੁਰੂ ਕੋਲ ਮੱਤ ਲੈ ਕੇ ਆਪਣੇ ਜੀਵਨ ਨੂੰ ਬਸਰ ਤੇ ਬਤੀਤ ਕਰਾਂਗੇ ਜੀ। ਹੋਈਆਂ ਬੇਅੰਤ ਪ੍ਰਕਾਰ ਦੀ ਭੁੱਲਾਂ ਦੀ ਮਾਫੀ ਜੀ। ਆਓ ਕੁਝ ਸਮੇਂ ਲਈ, ਚਲੋ ਸਮਾਂ ਵੀ ਥੋੜਾ ਜਿਹਾ ਜ਼ਿਆਦਾ ਹੋ ਗਿਆ ਹੈ, ਤਿੰਨ ਚਾਰ ਮਿੰਟਾਂ ਲਈ ਆਪਾਂ ਨਾਮ ਸਿਮਰਨ ਦੇ ਨਾਲ ਜੁੜਨਾ ਕਰੀਏ ਜੀ। ਮਨ ਬਿਰਤੀਆਂ ਨੂੰ ਸਾਰੇ ਜਣੇ ਜਿੰਨੇ।